ਇੱਟਾਂ ਬਾਲਾ ਲਾ ਕੇ ਨਾ ਟੱਲਾ ਰੱਖ ਲਾ ਗਏ ਉੱਤੇ।
ਛੱਤ ਪੜ
ਛੱਤ ਪਾੜ ਕੇ ਤੋਂ ਆਪਣੇ ਗੇਟ ਨੂੰ ਤੋੜ ਰੋੜ ਕੇ ਕਾਫੀ ਮਾਰਿਆ ਉਹਨਾਂ ਨੇ, ਪਰ ਟੁੱਟਾ ਨਹੀਂ ਗੇਟ ਆਪਣਾ।
ਅੱਛਾ, ਗੇਟ ਟੁੱਟਾ ਨਹੀਂ, ਉੱਤੋਂ ਮੋਰਾਂ ਦੇ
ਹਾਂਜੀ, ਉੱਪਰੋਂ ਬੱਲੇ ਬੱਲੇ ਰੱਖ ਗਏ ਨੇ ਇੱਥੇ।
ਅੱਛਾ, ਬਾਲੇ ਰੱਖ ਕੇ ਫਿਰ।
ਹਾਂਜੀ।
ਭਾਈ, ਕੀ ਗੱਲ ਹੋ ਗਈ ਇੱਧਰ?
ਰਕੇਸ਼ ਕਿੱਥੇ ਗਏ?
ਮੈਨੂੰ ਇਹ ਦੱਸੋ ਕੀ ਗੱਲ ਹੋਈ ਜੀ?
ਹਾਂਜੀ।
ਬਾਈ, ਕੀ ਗੱਲ ਹੋ ਗਈ?
ਗੱਲ ਕੀ, ਮੈਂ ਸਵੇਰੇ ਆਇਆ, ਦੇਖਿਆ ਜੀ ਗੱਲੇ ਭੰਨੇ ਪਏ ਨੇ, ਸਾਰਾ ਕੈਸ਼ ਵਿੱਚੋਂ ਕੱਢ ਕੇ ਲੈ ਗਏ ਨੇ। ਛੱਤ ਉੱਤੋਂ ਜਾ ਕੇ ਦੇਖਿਆ, ਛੱਤ ਪੱਟੀ ਪਈ ਏ, ਛੱਤ ਥਾਣੀ ਆਏ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ 30-35 ਹਜ਼ਾਰ ਇੱਥੇ ਹੁੰਦਾ ਹੈ।
ਕੈਸ਼ ਲੈ ਗਏ ਨੇ?
ਹਾਂ, ਕੈਸ਼ ਲੈ ਗਏ ਨੇ, ਬਾਕੀ ਤਾਂ ਹਾਲੇ ਅਸੀਂ ਹੁਣ ਵੜੇ ਹੀ ਹਾਂ ਦੁਕਾਨ 'ਚ।
ਕੀ ਨਾਮ ਤੁਹਾਡਾ?
ਮੇਰਾ ਨਾਮ ਨਰਿੰਦਰ ਕੁਮਾਰ ਹੈ ਜੀ।
ਕੀ ਗੱਲ ਹੋ ਗਈ?
ਦੁਕਾਨ ਜੀ, ਆਹ ਆਪਣੇ ਨਤਿੰਦਰ ਜੀ ਹੈਗੇ ਨੇ, ਦੁਕਾਨ ਹੈ ਬਾਹਰ ਪਲਾਈਵੁੱਡ ਦੀ ਜੀ। ਮੈਨੂੰ ਫੋਨ ਆਇਆ ਜੀ, ਆਪਣੀ ਦੁਕਾਨ ਤੇ ਚੋਰੀ ਹੋ ਗਈ। ਮੈਂ ਕਿਹਾ ਮੈਂ ਤੁਹਾਡੇ ਕੋਲ ਬਸ 10 ਮਿੰਟ 'ਚ ਪਹੁੰਚ ਰਿਹਾ, ਮੇਰੀ ਦੂਜੀ ਟੀਮ ਤੁਹਾਡੇ ਕੋਲ ਆ ਰਹੀ ਹੈ। ਤੇ ਜਦੋਂ ਇੱਥੇ ਆਏ, ਇਹਨਾਂ ਨੇ ਦੱਸਿਆ ਜੀ ਉੱਤੋਂ ਛੱਤ ਤੋਂ ਪਾੜ ਕੇ ਆਏ ਨੇ, ਕਹਿੰਦੇ 30-35 ਹਜ਼ਾਰ ਰੁਪਏ ਦਾ ਨੁਕਸਾਨ ਲਗਭਗ ਹੋ ਗਿਆ ਜੀ। ਬਾਕੀ ਹੋਰ ਸਮਾਨ ਦੀ ਗਿਣਤੀ ਤਾਂ ਕੀ ਹੋਣੀ ਹੈ ਜੀ? ਹਰ ਦੁਕਾਨ ਤੇ ਜੇ ਕਿਤੇ ਚੋਰੀ ਹੁੰਦੀ, ਸਮਾਨ ਦੀ ਗਿਣਤੀ ਤਾਂ ਹੁੰਦੀ ਨਹੀਂ ਹੈ। ਅਸੀਂ ਤੁਹਾਡੇ ਮਾਧਿਅਮ ਫਿਰ ਕਹਿੰਦੇ ਹਾਂ ਜੀ, ਪ੍ਰਸ਼ਾਸਨ ਨੂੰ ਥੋੜ੍ਹੀ ਰਾਤ ਦੀ, ਥੋੜ੍ਹੀ ਨਹੀਂ ਬਹੁਤ ਜ਼ਿਆਦਾ ਰਾਤ ਦੀ ਇਹਨਾਂ ਨੂੰ ਸਖਤੀ ਕਰਨੀ ਚਾਹੀਦੀ ਹੈ।